ਭਾਈ ਸਰਬਜੀਤ ਸਿੰਘ ਖਾਲਸਾ ਦੇ ਪ੍ਰਚਾਰ ਮੌਕੇ ਅੱਜ ਵੱਖ-ਵੱਖ ਪਿੰਡਾਂ ਵਿੱਚ ਦੀ ਵਿਸ਼ਾਲ ਰੋਡ ਮਾਰਚ ਦੀਆਂ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਤੁਹਾਨੂੰ, ਲਾਈਵ ਤਸਵੀਰਾਂ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਦਿਓ। ਇਸ ਟਾਈਮ ਤੁਹਾਨੂੰ ਪਿੰਡ ਔਲਖ ਦੀਆਂ ਲਾਈਵ ਤਸਵੀਰਾਂ ਦਿਖਾਉਣ ਜਾ ਰਹੇ ਹਾਂ। ਭਾਈ ਸਾਹਿਬ ਦੇ ਅ, ਅ, ਵੱਡਾ ਵਿਸ਼ਾਲ ਮਾਰਚ ਜਿਹੜਾ ਕੱਢਿਆ ਜਾ ਰਿਹਾ ਹੱਕ ਦੇ ਵਿੱਚ, ਸੰਗਤਾਂ ਦਾ ਠਾਠਾਂ ਮਾਰਦਾ ਇਕੱਠ। ਆਪ ਮੁਹਾਰੇ ਹੀ ਲੋਕ ਆਪਣੇ ਘਰਾਂ ਚੋਂ ਵੱਖ-ਵੱਖ ਵਹੀਕਲ, ਗੱਡੀਆਂ ਲੈ ਕੇ ਭਾਈ ਸਾਹਿਬ ਦੇ ਹੱਕ ਦੇ ਵਿੱਚ ਅੱਜ ਵਿਸ਼ਾਲ ਰੋਡ ਮਾਰਚ ਦੇ ਵਿੱਚ ਹਿੱਸਾ ਬਣਨ ਜਾ ਰਹੇ ਆ। ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਲੋਕਾਂ ਦਾ ਉਤਸ਼ਾਹ ਦੇਖਣ ਯੋਗ ਆ। ਸੋ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। ਨਵੀਆਂ ਤੇ ਤਾਜ਼ਾ ਖਬਰਾਂ ਲਈ ਦੇਖਦੇ ਰਹੋ ਪੰਜਾਬੀ ਵਿਰਸਾ ਨਿਊਜ਼, ਤੁਹਾਡਾ ਆਪਣਾ ਚੈਨਲ।
ਡਰਾਈਵਰ ਸਾਹਿਬ ਜੀ।
ਆਇਆ ਜਲ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਬੇਨਤੀ ਕਰਦੇ ਹਾਂ ਭਾਈ ਗੁਰਪ੍ਰੀਤ ਸਿੰਘ ਜੀ ਆਉਣ ਵਾਲਾ, ਜੋ ਕਿ ਸੰਗਤਾਂ ਦੇ ਨਾਲ ਆਪਦੇ ਵਿਚਾਰ ਸਾਂਝੇ ਕਰਨ। ਭਾਈ ਗੁਰਪ੍ਰੀਤ ਸਿੰਘ ਜੀ ਜਿਉਣ ਵਾਲਾ, ਫਤਿਹ ਜੀ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਨਿਵਾਸੀਆਂ ਨੂੰ, ਪਿੰਡ ਔਲਖ ਤੇ ਜਿੰਨੇ ਵੀ ਨੌਜਵਾਨ ਆ, ਸਾਰੇ ਭੈਣ ਭਰਾ ਇਹ ਗੱਲ ਨੂੰ ਸੁਣ ਲਿਓ ਚੰਗੀ ਤਰ੍ਹਾਂ।
ਸਾਨੂੰ ਹੁਣ ਪੰਜਾਬੀਆਂ ਨੂੰ ਪੰਥ ਦਾ ਵੈਸੇ ਭੁੱਲਦਾ ਨਹੀਂਗਾ ਕੋਈ ਗੱਲ ਜਿਹੜੀ ਉਹਦੇ ਹਿੱਕ ਤੇ ਲਿਖੀ ਗਈ, ਪੰਥ ਨਹੀਂ ਕਦੇ ਭੁੱਲਿਆ, ਪਰ ਪੰਜਾਬੀਆਂ ਤੁਹਾਨੂੰ ਭੁੱਲਣ ਦੀ ਆਦਤ ਬਹੁਤ ਪੈ ਗਈ ਆ। ਇਸ ਗੱਲ ਨੂੰ ਯਾਦ ਕਰ ਲਿਓ ਵੀ ਹੁਣ ਧਰਨੇ ਲਾ ਲਾ ਕੇ ਆਪਦੀਆਂ ਹਾਜ਼ਰੀਆਂ ਪੂਰੀਆਂ ਕਰਨੀਆਂ ਕਿ ਆਪਦੇ ਹੱਕ ਇਹਨਾਂ ਦੇ ਗਲਾਂ 'ਚ ਗੂਠੇ ਦੇ ਕੇ ਲੈਣੇ ਆ। ਆਪਦੇ ਪੋਤੇ ਹਰਿਆਣੇ ਦੀਆਂ ਸਰਕਾਰਾਂ ਪੁਲਿਸਾਂ ਆ ਕੇ ਤੁਹਾਡੇ ਸ਼ੁੱਧ ਕਰਨ ਇੱਥੇ ਆ ਕੇ ਮਾਰ ਦੇਣਗੀਆਂ। ਤੁਹਾਡੇ ਪੜ੍ਹੇ ਲਿਖੇ ਨੌਜਵਾਨ ਦੀਪ ਸਿੱਧੂ ਵਰਗੇ, ਸਿੱਧੂ ਮੂਸੇ ਵਾਲੇ ਵਰਗੇ ਮਾਰ ਦੇਣਗੇ। ਅੱਜ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਉਹ ਸ਼ਖਸੀਅਤ ਸਾਡੇ ਸਾਹਮਣੇ ਖੜੀ ਆ, ਸਰਦਾਰ ਬੇਅੰਤ ਸਿੰਘ ਸ਼ਹੀਦ, ਜਿਨ੍ਹਾਂ ਨੇ ਸਾਡੀ ਕੌਮ ਦਾ ਸਭ ਤੋਂ ਸਰਵਉੱਚ ਬਦਲਾ, ਸਾਡੇ ਅਕਾਲ ਤਖਤ ਸਾਹਿਬ ਦਾ ਬਦਲਾ ਲੈ ਕੇ ਸਿੱਖ ਕੌਮ ਦੀ ਪੱਗ ਨੂੰ ਮਾਣ ਤਾਣ ਨਾਲ ਸਾਡੇ ਸਾਹਮਣੇ ਰੱਖਿਆ, ਤੇ ਅੱਜ ਉਹਨਾਂ ਦੀ ਸ਼ਹੀਦਾਂ ਨੂੰ ਯਾਦ ਕਰਦਿਆਂ ਅੱਜ ਸਰਦਾਰ ਸਰਬਜੀਤ ਸਿੰਘ ਸਾਡੇ ਦਰ ਤੇ ਆਏ ਆ, ਸਾਡੇ ਤੋਂ ਵੋਟਾਂ ਮੰਗਣ, ਫਰੀਦਕੋਟ ਹਲਕੇ ਤੋਂ ਵੋਟਾਂ ਮੰਗਣ ਆਏ ਆ, ਤੇ ਅੱਜ ਚਾਲੀ ਸਾਲਾਂ ਬਾਅਦ ਚੁਰਾਸੀ ਤੋਂ, ਤੇ ਜੇ ਅਸੀਂ ਇੱਕ ਵੋਟ ਪਾ ਕੇ ਵੀ ਆਪਦੇ ਸ਼ਹੀਦਾਂ ਦਾ ਕਰਜ਼ਾ ਨਾ ਲਾਹ ਸਕੇ ਤੇ ਸਾਡੇ ਪੰਜਾਬੀਆਂ ਪੱਲੇ ਕੱਖ ਨਹੀਂ ਆਉਣਾਗਾ। ਤੇ ਆਉਣ ਵਾਲੇ ਸਮੇਂ 'ਚ ਜਿਹੜਾ ਦੀਪ ਸਿੱਧੂ ਵੀਰ ਤੁਹਾਨੂੰ ਕਹਿੰਦਾ ਹੀ ਹਰੇਕ ਸਮੇਂ ਤੇ ਵੀ ਇਹ ਜ਼ਮੀਨਾਂ ਜਾਇਦਾਦਾਂ ਤੁਹਾਡੀਆਂ ਦੋ ਮਿੰਟ ਦੀ ਖੇਡ ਇਹਨਾਂ ਦੀ, ਤੇ ਜਲੰਧਰ 'ਚ ਜਿਵੇਂ ਤੁਸੀਂ ਵੇਖ ਚੁੱਕੇ ਆ, ਅਗਲਿਆਂ ਨੇ ਪੰਜਾਹ ਪੰਜਾਹ ਸਾਲਾਂ ਤੋਂ, ਸੱਠ ਸੱਠ ਸਾਲਾਂ ਤੋਂ ਬਣੇ ਘਰ ਤੁਹਾਡੇ ਢਾਹ ਤੇ, ਤੇ ਉੱਥੇ ਅੱਜ ਯਾਰਡ ਬਣਾ ਕੇ ਰੱਖਤਾ ਬਣੇ ਬਣਾਏ ਵਸੇ ਵਸਾਏ ਘਰਾਂ 'ਚ। ਉਹ ਲੋਕ ਜਿੰਨੇ ਵੀ ਬੋਲਦੇ ਸੀ ਸਾਰੇ ਇੱਕ ਗੱਲ ਕਹਿੰਦੇ ਸੀਗੇ ਵੀ ਅੱਜ ਸਾਨੂੰ ਫੇਰ ਲੱਗਦਾ ਵੀ ਅਸੀਂ ਉੱਨੀ ਸੌ ਸੰਤਾਲੀ 'ਚ ਜਿਵੇਂ ਉੱਜੜ ਕੇ ਪਾਕਿਸਤਾਨ ਨੂੰ ਆਏ ਸੀਗੇ ਤੇ ਅੱਜ ਆਪਦੇ ਦੇਸ਼ 'ਚ ਵਸਦੇ ਹੀ ਫੇਰ ਉੱਜੜ ਗਏ ਆ। ਤੇ ਜੇ ਤੁਸੀਂ ਦੂਜਿਆਂ ਦੇ ਹੱਥਾਂ ਲਈ ਵੇਂਹਦੇ ਰਹੇ ਨਾ ਤੇ ਐਵੇਂ ਉਜੜੋਗੇ। ਤੇ ਜੇ ਆਪਦੇ ਸ਼ਹੀਦਾਂ ਦੇ ਤੇ ਆਪਦੇ ਹੱਕ ਸੱਚ ਦੀ ਆਵਾਜ਼ ਨੂੰ ਜੇ ਤੁਸੀਂ ਅੱਜ ਆਪਦੇ ਆਪ ਨਾਲ ਖੜ ਗਏ ਤਾਂ ਪੰਜਾਬ ਨਾਲ ਖੜ ਜਾਓਗੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਤੁਹਾਡੀ ਬਾਤ ਨਹੀਂ ਕਿਸੇ ਨੇ ਪੁੱਛਣੀਗੀ। ਤੇ ਜਿਹੜਾ ਸਮਾਂ ਸਾਡੇ ਸਾਹਮਣੇ ਆ ਰਿਹਾ, ਅੱਜ ਤੱਕ ਸਭ ਜਦੋਂ ਵੀ ਮੀਰੀ ਪੀਰੀ ਦੀ ਗੱਲ ਆਉਂਦੀ ਆ, ਰਾਜਨੀਤੀ ਦੀ ਗੱਲ ਆਉਂਦੀ ਆ, ਸਾਨੂੰ ਸਭ ਤੋਂ ਵੱਧ ਉਖੇੜਿਆ ਗਿਆ। ਭਾਵੇਂ ਉਹ ਦੀਪ ਸਿੱਧੂ ਵੀਰ ਹੋਵੇ, ਉਹਨਾਂ ਨੂੰ ਗੱਦਾਰ ਕਹਿ ਕਹਿ ਕੇ ਮੂਸੇ ਵਾਲਾ ਕਾਂਗਰਸ ਪਾਰਟੀ 'ਚ ਜਾਣਾ, ਵੱਡੇ ਵੱਡੇ ਲੀਡਰਾਂ ਦੀਆਂ ਸ਼ੈਆਂ ਤੇ ਉਹਨਾਂ ਨੂੰ ਧੱਕਾ ਹੋ ਸਕਦਾ, ਪਰ ਉਹ ਪੁੱਤ ਪੰਜਾਬ ਦਾ ਸੀ, ਪੁੱਤ ਮਾਨਸਾ ਦਾ ਸੀਗਾ। ਮਾਨਸਾ ਵਾਲਿਆਂ ਨੂੰ ਅੱਜ ਤਾਈਂ ਅਫਸੋਸ ਰਹੂਗਾ, ਸਾਰੀ ਉਮਰ ਅਫਸੋਸ ਰਹੂਗਾ। ਬੀਬੀ ਖਾਲੜਾ ਨੂੰ ਹਰਾਇਆ ਖਡੂਰ ਸਾਹਿਬ ਵਾਲਿਆਂ ਨੇ, ਮੂਸੇ ਵਾਲੇ ਨੇ ਗਾਣਾ ਗਾਇਆ। ਖਡੂਰ ਸਾਹਿਬ ਤੁਹਾਡੇ ਕੋਲ ਅੱਜ ਫੇਰ ਮੌਕਾ, ਅੱਜ ਤੁਹਾਡੇ ਕੋਲ ਪੰਥ ਦਾ ਇੱਕ ਵਾਰੀ ਫੇਰ ਆਪਦੇ ਦਿਲੋਂ ਆਪਦੇ ਚਿੱਤੋਂ ਪਛਤਾਵਾ ਲਾਉਣ ਦਾ, ਪਰ ਇਹ ਤੋਂ ਬਾਅਦ ਇਹ ਆਖਰੀ ਮੌਕਾ।
ਪੰਜਾਬੀਓ, ਜੇ ਤੁਹਾਡੇ ਉਹ ਕਹਿੰਦਾ ਸੀ ਨਾ ਵੀਰ, ਇਹ ਜਿਹੜੇ ਹਿਜਾਬ ਤੇ ਅੱਜ ਹਿਜਾਬ ਬੈਨ ਕਰਦੇ ਆ ਨਾ, ਇਹਨਾਂ ਦੀਆਂ ਉਂਗਲਾਂ ਤੁਹਾਡੇ ਹੱਥਾਂ ਤਾਈਂ, ਤੁਹਾਡੀਆਂ ਪੱਗਾਂ ਤਾਈਂ, ਤੁਹਾਡੀਆਂ ਦਸਤਾਰਾਂ ਤਾਈਂ, ਤੁਹਾਡੀਆਂ ਚੁੰਨੀਆਂ ਤਾਈਂ ਵੀ ਆਉਣਗੀਆਂ। ਪਰ ਜੇ ਤੁਸੀਂ ਨਾ ਸੰਭਲੇ ਤੇ ਇਸੇ ਤਰ੍ਹਾਂ ਸਾਨੀ ਆਡੋ ਪੱਟੀ ਕਰਕੇ ਸਾਨੂੰ ਹਮੇਸ਼ਾ ਸਾਡੇ ਭਾਵੇਂ ਨੌਜਵਾਨ ਡਿਬਰੂਗੜ੍ਹ ਦੀਆਂ ਜੇਲ੍ਹਾਂ ਵਾਸਤੇ ਹੋਣ, ਭਾਵੇਂ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਜੇਲ੍ਹਾਂ ਕੱਟਣ ਵਾਸਤੇ, ਦੁਨੀਆ ਦੇ ਵਿੱਚ ਅੱਜ ਤਾਈਂ ਕੋਈ ਤੇ ਵੀ ਇਹੋ ਜਿਹਾ ਕਾਨੂੰਨ ਨਹੀਂਗਾ ਵੀ ਜਿੱਥੇ ਇਹ ਬਲੱਡ ਮਨੀਆਂ ਹੀ ਦਿੰਦੇ ਆ ਨਾ। ਸਾਡਾ ਪੁੱਤ ਸ਼ੁਭ ਕਰਨ ਹਰਿਆਣੇ 'ਚ ਮਾਰਤਾ, ਇਹਨਾਂ ਨੇ ਕਰੋੜ ਰੁਪਈਆ ਦਿੱਤਾ।